ਕਿ ਸਤਿਗੁਰੂ ਸਿੱਖਾਂ ਦੇ ਨਾਲ ਕਿੰਨੀ ਮੁਹੱਬਤ ਕਰਦਾ ਹੈ। ਕਹਿੰਦੇ ਨੇ ਇੱਕ ਗਰੀਬ ਘਾਈ ਸੀ, ਬੜਾ ਗਰੀਬ ਸਿੱਖ। ਉਹਨੇ ਜਦੋਂ ਸੁਣਿਆ ਵੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਪਹੁੰਚੇ ਹੋਏ ਨੇ, ਮਨ ਦੇ ਵਿੱਚ ਉਹਦੇ ਚਾਹਨਾ ਸੀ ਮੈਂ ਦਰਸ਼ਨ ਵੀ ਕਰਾਂ, ਲੇਕਿਨ ਉਹਨੇ ਕਦੇ ਗੁਰੂ ਸਾਹਿਬ ਨੂੰ ਦੇਖਿਆ ਨਹੀਂ ਸੀ। ਭੁਲੇਖਾ ਖਾ ਗਿਆ। ਭੁਲੇਖਾ ਅਸੀਂ ਵੀ ਬਥੇਰੇ ਖਾਂਦੇ ਹਾਂ। ਕਈ ਵਾਰ ਅਸੀਂ ਗੁਰੂ ਸਾਹਿਬ ਨੂੰ ਦੇਖਿਆ ਨਹੀਂ ਹੁੰਦਾ, ਅਸੀਂ ਭੁਲੇਖਾ ਖਾ ਜਾਂਦੇ ਹਾਂ। ਗੁਰੂ ਸਾਹਿਬ ਨੂੰ ਦੇਖਣਾ ਕੀ ਹੈ? ਗੁਰਬਾਣੀ ਦੀ ਸੋਝੀ ਲੈਣੀ। ਗੁਰੂ ਸਾਹਿਬ ਨੂੰ ਵੇਖਣਾ ਕੀ ਹੁੰਦਾ ਹੈ? ਗੁਰਬਾਣੀ ਮੁਤਾਬਕ ਆਪਣਾ ਜੀਵਨ ਢਾਲ ਲੈਣਾ। ਸਤਿਗੁਰੂ ਦਾ ਪਾਵਨ ਬਚਨ ਹੈ, ਸਤਿਗੁਰੂ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ। ਗੁਰੂ ਸਾਹਿਬ ਕੀ ਕਹਿੰਦੇ? ਡਿਠੈ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਵੇਖਣ ਦੇ ਨਾਲ ਪੱਲੇ ਕੁਛ ਨਹੀਂ ਪੈਣਾ, ਜਦੋਂ ਤੱਕ ਤੂੰ ਸ਼ਬਦ ਦੀ ਵਿਚਾਰ ਨਹੀਂ ਕਰੇਗਾ ਉਦੋਂ ਤੱਕ ਤੈਨੂੰ ਸਮਝ ਕੋਈ ਨਹੀਂ ਲੱਗਣੀ। ਇਸ ਕਰਕੇ ਅੱਜ ਵੀ ਸਾਡੀਆਂ ਇਹ ਪ੍ਰੋਬਲਮਾਂ ਨੇ, ਅਸੀਂ ਗੁਰੂ ਨੂੰ ਵੇਖਦੇ ਨਹੀਂ, ਇਸ ਕਰਕੇ ਅਸੀਂ ਭਟਕ ਜਾਂਦੇ ਹਾਂ। ਕੋਈ ਵੀ ਲੰਗੀਆਂ ਲੱਤਾਂ ਵਾਲਾ ਆ ਗਿਆ, ਅਸੀਂ ਉਹਦੇ ਲੱਤਾਂ ਪਕੜ ਲਈਆਂ, ਉਹਦੇ ਗੋਡੇ ਘੁੱਟਣੇ ਸ਼ੁਰੂ ਕਰ ਦਿੱਤੇ। ਕੋਈ ਵੀ ਆਪਣੇ ਆਪ ਨੂੰ ਉਹਨੇ ਕਹਿਤਾ ਜੀ ਮੇਰੇ 'ਚ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜੋਤ ਹੈ, ਅਸੀਂ ਉਹਦੇ ਪਿੱਛੇ ਲੱਗ ਗਏ। ਕਿਸੇ ਨੇ ਕਹਿਤਾ ਜੀ ਮੇਰੇ ਤੇ ਬਾਬਾ ਦੀਪ ਸਿੰਘ ਆਉਂਦਾ ਹੈ, ਸਿਰ ਹਿਲਾਉਂਦਾ ਹੈ, ਅਸੀਂ ਉਹਦੇ ਪਿੱਛੇ ਲੱਗ ਗਏ। ਕਿਉਂਕਿ ਪਿਛਲੱਗੂ ਹੈ ਸਾਡੀ ਕੌਮ ਬਹੁਤ ਵੱਡੀ ਗਿਣਤੀ ਦੇ ਵਿੱਚ। ਜਿਹੜਾ ਵੀ ਕੋਈ ਆ ਗਿਆ, ਦੇਹ ਤੇਰੇ ਦੀ ਉਹਦੀ ਉਹਦੀ ਪੂਜਾ ਕਰਨੀ ਸ਼ੁਰੂ ਕਰਤੀ, ਉਹਦੇ ਪਿੱਛੇ ਲੱਗ ਗਏ। ਉਹ ਸਿੱਖ ਜਿਹੜਾ ਆਇਆ, ਉਹਦੇ ਮਨ 'ਚ ਵੀ ਇੱਕ ਭੁਲੇਖਾ ਸੀ, ਉਹਨੇ ਗੁਰੂ ਨੂੰ ਵੇਖਿਆ ਨਹੀਂ ਸੀ। ਕਹਿੰਦੇ ਘਾਹ ਦੀ ਪੰਡ ਸਿਰ ਉੱਤੇ ਚੱਕੀ, ਇੱਕ ਟਕਾ ਆਪਣੇ ਕੋਲ ਲਿਆ। ਸਿੱਖ ਚੱਲਦਾ ਚੱਲਦਾ ਆਇਆ, ਦੋ ਤੰਬੂ ਲੱਗੇ ਸੀ। ਇਹ ਦੋ ਤੰਬੂ ਨਹੀਂ ਸੀ, ਦੁਬਿਧਾ ਸੀ। ਦੋ ਤੰਬੂ ਲੱਗੇ। ਜਦੋਂ ਉਹਨੇ ਮੂਹਰੇ ਆ ਕੇ ਦੇਖਿਆ, ਉਹ ਦੁਬਿਧਾ ਵਿੱਚ ਪੈ ਗਿਆ, ਮੈਂ ਇੱਧਰ ਜਾਵਾਂ ਕਿ ਮੈਂ ਇੱਧਰ ਜਾਵਾਂ। ਅੱਜ ਦਾ ਸਿੱਖ ਵਿਚਾਰਾ ਇਸੇ ਦੁਬਿਧਾ ਵਿੱਚ ਫਸਿਆ ਪਿਆ, ਮੈਂ ਕਿਹੜੇ ਖੂਹ ਵਿੱਚ ਜਾ ਕੇ ਛਾਲ ਮਾਰਾਂ, ਇੱਧਰ ਜਾਵਾਂ ਕਿ ਜਾਂ ਉੱਧਰ ਜਾਵਾਂ। ਕਿਤੇ ਕੋਈ ਕੁਝ ਕਹਿ ਰਿਹਾ, ਕਿਤੇ ਕੋਈ ਕੁਝ ਕਹਿ ਰਿਹਾ, ਕਿਤੇ ਕੋਈ ਵੱਖਰਾ ਸੰਦੇਸ਼ ਦੇਈ ਜਾ ਰਿਹਾ, ਕੋਈ ਵੱਖਰਾ ਸੰਦੇਸ਼ ਦੇਈ ਜਾ ਰਿਹਾ। ਅੱਜ ਸਾਡੀ ਕੌਮ ਨੂੰ ਭੱਜ ਦੌੜ ਲੱਗੀ ਹੋਈ। ਕਿਸੇ ਵੀ ਸਿੱਖ ਦੇ ਕੋਲ ਬਹਿ ਕੇ ਸੁਣ ਲਓ, ਉਹ ਵਿਚਾਰੇ ਦਾ ਆਹੀ ਰੋਣਾ ਹੋਵੇਗਾ, ਕਿਹਦੀ ਮੰਨੀਏ ਤੇ ਕਿਹਦੀ ਨਾ ਮੰਨੀਏ, ਕਿਹੜੇ ਪਾਸੇ ਜਾਈਏ ਤੇ ਕਿਹੜੇ ਪਾਸੇ ਨਾ ਨਾ ਜਾਈਏ। ਕਿਉਂਕਿ ਸਾਡੀ ਕੌਮ ਦੇ ਵਿੱਚ ਕੋਈ ਆਗੂ ਹੈ ਨਹੀਂ ਇਸ ਟਾਈਮ, ਤੇ ਅਸੀਂ ਆਗੂ ਲੱਭਦੇ ਹਾਂ ਬਾਹਰੋਂ। ਆਗੂ ਮੰਨ ਲਓ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ, ਤੇ ਤੁਹਾਨੂੰ ਕੋਈ ਆਗੂ ਲੱਭਣ ਦੀ ਲੋੜ ਨਹੀਂ ਪੈਣੀ। ਉਹ ਜਿਹੜੀ ਦੁਬਿਧਾ ਉਸ ਸਿੱਖ ਦੇ ਅੰਦਰ ਪਈ, ਅੱਜ ਸਾਡੇ ਬੱਚੇ ਬੱਚੇ 'ਚ, ਬਜ਼ੁਰਗਾਂ ਵਿੱਚ, ਨੌਜਵਾਨਾਂ ਵਿੱਚ, ਸਾਰੇ ਵਿੱਚ ਦੁਬਿਧਾ ਪਈ, ਉਹ ਭਾਈ ਕਿਹਦੀ ਮੰਨੀਏ ਕਿਹਦੀ ਨਾ ਮੰਨੀਏ। ਦੋ ਤੰਬੂ ਵੇਖੇ, ਪ੍ਰੋਬਲਮ ਖੜੀ ਹੋ ਗਈ। ਹੁਣ ਦੋ ਤੰਬੂਆਂ ਵੱਲ ਵੱਲ ਅੱਖਾਂ ਐ ਖੋਲ੍ਹ ਕੇ ਸਿੱਖ ਨੇ ਵੇਖਿਆ, ਉਹ ਚਲਾ ਗਿਆ। ਉਹ ਕੁਦਰਤੀ ਜਦੋਂ ਜਿਸ ਦਰਬਾਰ ਵਿੱਚ ਪਹੁੰਚਿਆ, ਉਹ ਰਾਜਨੀਤੀ ਦਾ ਇੱਕ ਅਖਾੜਾ ਸੀ। ਇਹ ਮੈਂ ਸਾਖੀ ਤਾਂ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ ਕਿਉਂਕਿ ਹਰ ਇੱਕ ਵਿਦਵਾਨ ਦਾ ਆਪਣਾ ਅਕੀਦਾ ਹੁੰਦਾ ਹੈ ਗੱਲ ਪੇਸ਼ ਕਰਨ ਦਾ। ਉਹ ਰਾਜਨੀਤੀ ਦਾ ਇੱਕ ਅਖਾੜਾ ਸੀ ਜਿਹੜੇ ਤੰਬੂ ਦੇ ਵਿੱਚ ਉਹ ਜਾ ਕੇ ਪ੍ਰਵੇਸ਼ ਕਰ ਗਿਆ। ਅੱਜ ਸਾਡੇ ਪ੍ਰਚਾਰਕ ਰਾਜਨੀਤਿਕ ਬੰਦਿਆਂ ਦੇ ਗੋਡੇ ਘੁੱਟ ਰਹੇ ਹੈ।
ਉਹ ਉਸ ਤੰਬੂ 'ਚ ਜਾ ਕੇ ਵੜ ਗਏ ਜਿਹੜਾ ਤੰਬੂ ਜਹਾਂਗੀਰ ਦਾ ਹੈ। ਵੱਡੇ ਵੱਡੇ ਪ੍ਰਚਾਰਕ ਅੱਜ ਜਹਾਂਗੀਰ ਦੇ ਤੰਬੂ 'ਚ ਜਾ ਕੇ ਵੜ ਗਏ ਨੇ। ਜਹਾਂਗੀਰ ਜੋ ਕਹਿ ਰਿਹਾ ਹੈ, ਉਹ ਤੰਬੂਆਂ 'ਚੋਂ ਨਿਕਲ ਨਿਕਲ ਕੇ ਉਹੀ ਬੋਲ ਰਹੇ ਨੇ, ਭਾਵੇਂ ਉਹ ਮੰਜੀ ਸਾਹਿਬ ਦੀ ਸਟੇਜ ਹੋਵੇ ਜਾਂ ਬੰਗਲਾ ਸਾਹਿਬ ਦੀ ਸਟੇਜ ਹੋਵੇ ਜਾਂ ਹੋਰ ਸਟੇਜਾਂ ਹੋਣ, ਕਿਉਂਕਿ ਉਹ ਜਿਹੜੇ ਤੰਬੂਆਂ 'ਚ ਵੜੇ ਉਹ ਉਹ ਰਾਜਨੀਤਿਕ ਤੰਬੂ ਹੈ, ਉਹ ਜਹਾਂਗੀਰ ਦਾ ਤੰਬੂ ਹੈ। ਜਹਾਂਗੀਰ ਨੇ ਜੋ ਉਹਨਾਂ ਨੂੰ ਛਿੱਲੜਾਂ ਉਹਨਾਂ ਝੋਲੀ ਵਿੱਚ ਪਾਈਆਂ, ਉਹ ਬਾਹਰ ਨਿਕਲੇ, ਉਹਨਾਂ ਨੇ ਉਹੀ ਕੁਝ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਰਾਜਨੀਤਿਕ ਅਖਾੜਿਆਂ ਵਿੱਚੋਂ ਨਿਕਲਣ ਵਾਲੇ ਲੋਕ ਰਾਜਨੀਤਿਕ ਲੋਕਾਂ ਦਾ ਹੀ ਭੋਗ ਪਾਉਂਦੇ, ਉਹਨਾਂ ਨੂੰ ਗੁਰਬਾਣੀ ਗੁਰਸ਼ਬਦ ਨਾਲ ਕੋਈ ਮਤਲਬ ਨਹੀਂ। ਉਹ ਜਦੋਂ ਵੜਿਆ ਨਾ ਉਸ ਤੰਬੂ ਦੇ ਵਿੱਚ, ਸਾਹਮਣੇ ਜਹਾਂਗੀਰ ਬੈਠਾ ਹੈ, ਪਹਿਲਾਂ ਤਾਂ ਜਾਣ ਨਹੀਂ ਦਿੱਤਾ। ਜਦੋਂ ਗਿਆ, ਜਹਾਂਗੀਰ ਬੈਠਾ ਹੈ, ਜਹਾਂਗੀਰ ਉੱਠਿਆ, ਉਹਨੇ ਮੂਹਰੇ ਉਹਦੇ ਪੰਡ ਰੱਖੀ, ਟਕਾ ਵੀ ਰੱਖਿਆ, ਮੱਥਾ ਟੇਕ ਕੇ ਸਹਿ ਸੁਭਾਅ ਉਹਨੇ ਕਿਹਾ ਕਿ ਸੱਚੇ ਪਾਤਸ਼ਾਹ ਜੀਵਨ ਮੁਕਤ ਕਰ ਦਿਓ, ਸੱਚੇ ਪਾਤਸ਼ਾਹ ਜੀਵਨ ਮੁਕਤ ਕਰ ਦਿਓ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ, ਇਹ ਬੰਧਨਾਂ ਨੂੰ ਤੋੜ ਦਿੰਦਾ। ਸਿੱਖ ਕਹਿੰਦਾ, ਮਾਲਕ ਤੁਸੀਂ ਬੰਦੀ ਛੋੜੋ, ਮੈਨੂੰ ਜੀਵਨ ਮੁਕਤ ਕਰ ਦਿਓ। ਅੱਗੇ ਜਿਹੜਾ ਬੈਠਾ ਉਹ ਗੁਰੂ ਨਹੀਂ ਹੈ। ਉਹ ਹੱਸ ਪਿਆ, ਹੱਸ ਕੇ ਕਹਿੰਦਾ, ਇਹ ਗੁਰੂ ਦੇ ਸਿੱਖਾ, ਮੈਨੂੰ ਲੱਗਦਾ ਹੈ ਤੂੰ ਗਲਤ ਜਗ੍ਹਾ ਤੇ ਆ ਗਿਆ। ਮੈਂ ਕਹਿੰਦਾ ਜਹਾਂਗੀਰ ਫਿਰ ਵੀ ਚੰਗਾ, ਜਿਹਨੇ ਉਹਨੂੰ ਕਹਿਤਾ ਵੀ ਤੂੰ ਸੱਜਣਾ ਗਲਤ ਜਗ੍ਹਾ ਤੇ ਆ ਗਿਆ। ਅੱਜ ਦੇ ਜਹਾਂਗੀਰ ਕਹਿੰਦੇ ਨੇ ਇਹ ਜਗ੍ਹਾ ਤੁਹਾਡੀ ਹੈ ਹੀ ਆਈ ਹੈ, ਤੁਸੀਂ ਐਸ ਤੰਬੂ 'ਚ ਨਾ ਜਾ ਕੇ ਕਿਤੇ ਵੜ ਜਿਓ, ਤੁਸੀਂ ਜਿਹੜਾ ਅਸੀਂ ਚੰਡੀਗੜ੍ਹ ਤੰਬੂ ਬਣਾਇਆ ਉਹਦੇ ਵਿੱਚ ਆ ਕੇ ਵੜਿਓ। ਜਿੰਨੇ ਜਿੰਨੇ ਵੀ ਪ੍ਰਚਾਰਕ ਨੇ ਉਸ ਤੰਬੂ ਦੇ ਵਿੱਚੋਂ ਕ੍ਰਾਸ ਕਰਕੇ ਫਿਰ ਬਾਹਰ ਲੰਘ ਰਹੇ ਨੇ, ਤੇ ਉਹਨਾਂ ਨੂੰ ਕਿਤੇ ਕੁਛ ਕਹਿ ਦਿਓ, ਉਹਨਾਂ ਦੀਆਂ ਜ਼ੁਬਾਨਾਂ ਬੁੱਲ੍ਹਾਂ ਦੇ ਸਮੇਤ ਸੀਤੀਆਂ ਹੁੰਦੀਆਂ ਨੇ, ਉਹ ਕਦੇ ਬੋਲ ਨਹੀਂ ਬੋਲਣਗੇ ਕਦੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਕੋਈ ਬੋਲ ਨਹੀਂ ਬੋਲਦੇ ਹੋ। ਸਿੱਖਾਂ ਦਾ ਘਾਣ ਹੋ ਰਿਹਾ, ਕੋਈ ਬੋਲ ਨਹੀਂ ਬੋਲਦੇ ਹੋ। ਪੰਜਾਬ ਨਸ਼ੇ ਦੀਆਂ ਨਹਿਰਾਂ ਦੇ ਵਿੱਚ ਡੋਬ ਡੋਬ ਕੇ ਖਤਮ ਕਰ ਦਿੱਤਾ ਗਿਆ, ਕੋਈ ਬੋਲ ਨਹੀਂ ਬੋਲਦੇ। ਕਿਉਂ? ਕਿਉਂਕਿ ਉਹਨਾਂ ਨੇ ਬੋਲ ਨਹੀਂ ਬੋਲਣਾ, ਕਿਉਂਕਿ ਜਿਹੜੇ ਤੰਬੂ ਦੇ ਵਿੱਚ ਉਹ ਗਏ, ਉੱਥੇ ਜਹਾਂਗੀਰ ਨੂੰ ਘੁੱਟ ਕੇ ਉਹਨਾਂ ਨੇ ਜੱਫੀ ਜੂ ਪਾ ਲਈ ਕਿ ਬਾਪੂ ਤੇਰੇ ਬਗੈਰ ਸਾਡਾ ਕੋਈ ਗੁਜ਼ਾਰਾ ਨਹੀਂ। ਤੇ ਬਾਪੂ ਦੀ ਵਿਚਾਰੇ ਦੀ ਹੋਰ ਕਿੰਨੀ ਕੁ ਉਮਰ ਹੈ, ਕੋਈ ਪੰਜ ਸੱਤ ਸਾਲ ਕੱਢ ਲਏਗਾ ਬਾਪੂ ਨੇ, ਲੰਮਾ ਟਾਈਮ ਨਹੀਂ ਰਹਿਣਾ। ਪਰ ਜਿਹੜੇ ਅੱਜ ਦੇ ਪ੍ਰਚਾਰਕ ਹੈ, ਵਿਦਵਾਨ ਸੱਜਣ, ਉਹਨਾਂ ਨੂੰ ਸੋਚਣਾ ਚਾਹੀਦਾ ਹੈ ਵੀ ਉਸ ਬਾਪੂ ਦੇ ਗੋਡੇ ਘੁੱਟਣ ਦੀ ਬਜਾਏ ਐਸ ਬਾਪੂ ਦੇ ਗੋਡੇ ਘੁੱਟੀਏ। ਹੁਣ ਆ ਜਾਓ, ਜਹਾਂਗੀਰ ਫੇਰ ਵੀ ਚੰਗਾ ਸੀ, ਉਹਨੇ ਕਿਹਾ ਵੀ ਇਹ ਤੇਰਾ ਤੰਬੂ ਨਹੀਂ, ਤੂੰ ਗਲਤ ਜਗ੍ਹਾ ਤੇ ਆ ਗਿਆ, ਆਪਣਾ ਟਕਾ ਚੁੱਕ, ਘਾਹ ਦੀ ਪੰਡ ਚੁੱਕ, ਸਿੱਖਾ ਤੂੰ ਇੱਥੋਂ ਚਲਾ ਜਾ। ਉਹਨੇ ਕਿਹਾ ਵਾਕਈ ਮੈਂ ਜੇ ਗਲਤ ਜਗ੍ਹਾ ਤੇ ਆ ਗਿਆ। ਉਹਨੇ ਆਪਣੀ ਘਾਹ ਦੀ ਪੰਡ ਚੁੱਕੀ, ਆਪਣਾ ਟਕਾ ਚੁੱਕਿਆ ਤੇ ਨਾਲ ਹੀ ਅੰਦਰ ਖਾਤੇ ਕਹਿੰਦਾ, ਸੱਚੇ ਪਾਤਸ਼ਾਹ ਮੈਥੋਂ ਤਾਂ ਬੜੀ ਵੱਡੀ ਭੁੱਲ ਹੋ ਗਈ। ਅੱਜ ਦੇ ਸਿੱਖ ਵੀ ਕਿਤੇ ਕਹਿ ਦੇਣ, ਜਿਹੜੇ ਮੰਨਣ ਵਾਲੇ ਨੇ ਇਹੋ ਜਿਹਿਆਂ ਨੂੰ, ਝੂਠਿਆਂ ਨੂੰ, ਕਿ ਕਹਿ ਦੇਣ ਅੰਦਰੋਂ ਵੀ ਮਾਲਕ ਸਾਥੋਂ ਬੜੀ ਵੱਡੀ ਭੁੱਲ ਹੋ ਗਈ, ਤੂੰ ਬਖਸ਼ ਲਾ। ਗੁਰੂ ਤਾਂ ਵਾਕਈ ਬਖਸ਼ਣਹਾਰ ਹੈ, ਬੜੀਆਂ ਬਖਸ਼ਿਸ਼ਾਂ ਕਰਦਾ ਹੈ। ਸਿੱਖ ਦੂਜੇ ਤੰਬੂ ਦੇ ਵਿੱਚ ਕ੍ਰੋਸ ਕਰ ਗਿਆ। ਆਹ ਤੰਬੂ ਹੁਣ ਸੱਚ ਦਾ ਟਿਕਾਣਾ ਸੀ, ਇਸ ਤੰਬੂ ਵਿੱਚੋਂ ਸੱਚ ਮਿਲਣਾ ਸੀ, ਸੱਚ ਦੀ ਰੌਸ਼ਨੀ ਮਿਲਣੀ ਸੀ, ਉਹ ਦੀਵਾ ਜਗਣਾ ਸੀ ਜਿਹੜੇ ਦੀਵੇ ਨੇ ਅੰਦਰ ਦਾ ਸਾਰਾ ਹਨੇਰਾ ਦੂਰ ਕਰ ਦੇਣਾ ਸੀ। ਸਿੱਖ ਦੇ ਨੈਣਾਂ ਵਿੱਚ ਨੀਰ ਹੈ, ਘਾਹ ਦੀ ਪੰਡ ਰੱਖੀ, ਟਕਾ ਰੱਖਿਆ, ਸਤਿਗੁਰੂ ਨੂੰ ਜਾ ਕੇ ਕਿਹਾ, ਮਾਲਕ, ਪਹਿਲਾਂ ਮੈਨੂੰ ਮਾਫ ਕਰ ਦਿਓ ਜੋ ਮੈਥੋਂ ਭੁੱਲ ਹੋਈ, ਦੂਜੀ ਬੇਨਤੀ ਜੀਵਨ ਮੁਕਤ ਕਰ ਦਿਓ। ਤੇ ਜੀਵਨ ਮੁਕਤ ਕਰਨ ਵਾਲੇ ਗੁਰੂ ਹਰਗੋਬਿੰਦ ਸਾਹਿਬ ਉੱਠੇ, ਘੁੱਟ ਕੇ ਸੀਨੇ ਦੇ ਨਾਲ ਲਾਇਆ, ਸਿੱਖ ਦਾ ਮੱਥਾ ਚੁੰਮਿਆ। ਵੇਖ ਕੇ ਜਹਾਂਗੀਰ ਦੀਆਂ ਅੱਖਾਂ ਵੀ ਅੱਡੀਆਂ ਰਹਿ ਗਈਆਂ ਕਿ ਵਾਕਈ ਤੁਹਾਨੂੰ ਲੋਕ ਸੱਚਾ ਪਾਤਸ਼ਾਹ ਝੂਠ ਨਹੀਂ ਕਹਿੰਦੇ, ਸੱਚ ਹੈ, ਤੁਸੀਂ ਸੱਚੇ ਪਾਤਸ਼ਾਹ ਹੋ, ਸਾਡੇ ਵਰਗੇ ਤਾਂ ਝੂਠੇ ਪਾਤਸ਼ਾਹ ਸੌ ਆਏ ਤੇ ਸੌ ਚਲੇ ਗਏ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਾ, ਇੱਥੇ ਕੋਈ ਵੀ ਨਹੀਂ ਰਹਿਣਾ। ਪਰ ਇਹ ਸਾਖੀ ਸਾਨੂੰ ਇਹ ਗੱਲ ਦੱਸ ਗਈ ਕਿ ਤੰਬੂ ਹਮੇਸ਼ਾ ਦੋ ਹੁੰਦੇ ਨੇ, ਇੱਕ ਧਰਮ ਦਾ, ਇੱਕ ਰਾਜਨੀਤੀ ਦਾ। ਜੇ ਦੋਨਾਂ ਨੂੰ ਮਿਕਸ ਕਰ ਲਓ ਤੇ ਇੱਕ ਚੀਜ਼ ਦਾ ਚੇਤਾ ਰੱਖਿਓ, ਧਰਮ ਹਮੇਸ਼ਾ ਉੱਤੇ ਰਹਿਣਾ ਚਾਹੀਦਾ, ਰਾਜਨੀਤੀ ਪੈਰ ਦੀ ਜੁੱਤੀ। ਤੇ ਜੇ ਜੁੱਤੀ ਭਾਵੇਂ ਸੋਨੇ ਦੀ ਵੀ ਕਿਉਂ ਨਾ ਹੋਵੇ, ਉਹ ਸਿਰ ਤੇ ਨਹੀਂ ਰੱਖੀ ਜਾਂਦੀ, ਪੈਰਾਂ ਵਿੱਚ ਉਹਦੀ ਜਗ੍ਹਾ ਹੁੰਦੀ। ਜੁੱਤੀ ਸੋਨੇ ਦੀ ਵੀ ਹੋਵੇ, ਉਹਦੀ ਜਗ੍ਹਾ ਪੈਰਾਂ ਵਿੱਚ ਹੁੰਦੀ ਹੈ। ਤੇ।